ਸਤਿ ਸ਼੍ਰੀ ਅਕਾਲ ਦੋਸਤੋ, Sandhu Pb ਇਕੱਤੀ ਚੈਨਲ ਦਾ ਵਿਖਾ ਰਹੇ ਹਾਂ ਅੱਜ ਤੁਹਾਨੂੰ ਬਰਬਰੀ ਪੱਠਾਂ। ਕਰੋ ਮਿੱਤਰੋ ਚੈੱਕ, ਕਿੰਨੀ ਸੋਹਣੀ ਆਈ ਹੈ ਮਿੱਤਰੋ ਇਹਨਾਂ ਦੀ ਅੱਖ, ਮਣਕੀ ਅੱਖ ਹੈ। ਆ ਵੇਖੋ ਕਿੰਨੀਆਂ ਪਿਆਰੀਆਂ ਪੱਠਾਂ ਮਿੱਤਰੋ, ਆ ਚਾਰ ਪੱਠਾਂ ਹੈ। ਕਰ ਲਓ ਚੈੱਕ, ਕਿੰਨੀ ਸੋਹਣੀ ਅੱਖ। ਮੂੰਹ ਵੇਖ ਲਓ ਮਿੱਤਰੋ, ਖਰਗੋਸ਼ ਵਰਗਾ ਜਮਾਂ। ਕੰਨ ਵੀ ਕਰ ਲਓ ਚੈੱਕ ਇਹਨਾਂ ਦੇ, ਬਹੁਤ ਸੋਹਣਾ ਕਲਰ ਹੈ, ਲਾਲ ਡੱਬਾ। ਆਹ ਵੇਖੋ ਮਿੱਤਰੋ,
ਮੈਂ ਹਜ਼ਾਰ ਵਾਰੀ ਖੇਡ ਲਵਾਂ ਕੰਮ ਦੀ ਬਾਤ
ਇੱਕ ਆਹ ਪੱਠ ਵੇਖੋ ਮਿੱਤਰੋ, ਪਿਓਰ ਬਰੀਡ ਆ, ਦੇਖੋ ਕਿੰਨੀ ਸੋਹਣੀ ਹੈ। ਇਹ ਆਪਦੇ ਬਰਬਰੇ ਬੱਕਰੇ ਦੀ ਅੱਗੇ ਬਰੀਡ ਹੈ। ਤੁਸੀਂ ਵੀ ਇਹਦੇ ਨਾਲ ਦੇ ਬੱਚੇ ਲੈਣਾ ਚਾਹੁੰਦੇ ਹੋ ਤਾਂ ਸੰਪਰਕ ਕਰ ਸਕਦੇ ਹੋ। ਗਦਾਰਾ ਗੋਟ ਫਾਰਮ, ਪਿੰਡ ਝੰਡਾ ਖੁਰਦ। ਮੋਬਾਈਲ ਨੰਬਰ ਲਾਵਾਂਗੇ ਇਹਨਾਂ ਦਾ ਸਕਰੀਨ ਤੇ, ਤੁਸੀਂ ਸੰਪਰਕ ਕਰ ਸਕਦੇ ਹੋ ਕ੍ਰਾਸ ਬਰੀਡਿੰਗ ਵਾਸਤੇ। ਇੱਕ ਹੋਰ ਵਿਖਾਉਣਾ ਤੁਹਾਨੂੰ ਬਲੈਕ ਕਲਰ 'ਚ, ਥੋੜਾ ਥੋੜਾ ਬਲੈਕ ਕਲਰ ਹੈ ਇਹ 'ਚ। ਆਹ ਵੀ ਕਰ ਲਓ ਮਿੱਤਰੋ ਚੈੱਕ, ਪੱਠਾਂ ਸਾਰੀਆਂ ਇਹਨਾਂ ਦੀਆਂ ਪੂਰੀਆਂ ਸੋਹਣੀਆਂ। ਆਹ ਵੇਖੋ ਇਹਨਾਂ ਦੀ ਅੱਜ ਚੱਲ ਰਹੀ ਹੈ ਕਟਿੰਗ। ਵੇਖੋ ਆਹ ਤਾਂ ਮਿੱਤਰ ਜਮਾਂ ਹੀ ਬਣਿਆ ਤਣਿਆ ਖਰਗੋਸ਼ ਹੀ ਹੈ, ਬਹੁਤ ਸੋਹਣੀ ਬਰੀਡ ਹੈ, ਬੱਚੇ ਬਹੁਤ ਸੋਹਣੇ ਆਏ ਆ ਮਿੱਤਰੋ। ਕਰ ਲਓ ਚੈੱਕ, ਆਹ ਵੇਖੋ ਬਹੁਤ ਸੋਹਣੇ ਕਲਰ ਚ ਆਇਆ। ਆਹ ਆ ਗਿਆ ਮਿੱਤਰੋ ਇਹਨਾਂ ਦਾ ਫਾਰਮ, ਕਰਿਓ ਸੰਪਰਕ। ਖਰੀਦਣੇ ਖਰੀਦਣ ਵਾਸਤੇ, ਵੇਚਣ ਵਾਸਤੇ ਤੁਸੀਂ ਸੰਪਰਕ ਕਰ ਸਕਦੇ ਹੋ, ਕ੍ਰਾਸ ਬਰੀਡਿੰਗ ਵਾਸਤੇ ਸੰਪਰਕ ਕਰ ਸਕਦੇ ਹੋ। ਹੋਰ ਕੋਈ ਜਾਣਕਾਰੀ ਲੈਣੀ ਹੈ ਫਾਰਮ ਤੋਂ ਤਾਂ ਮੋਬਾਈਲ ਨੰਬਰ ਇਹਨਾਂ ਦਾ ਚੱਲੂਗਾ ਸਕਰੀਨ ਤੇ, ਕਰਿਓ ਸੰਪਰਕ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਤੇ ਇੱਧਰ ਚੱਲ ਰਹੀ ਹੈ ਇਹਨਾਂ ਦੀ ਕਟਿੰਗ ਜੀ, ਆਹ ਕਰ ਰਹੇ ਆ ਮਿੱਤਰੋ। ਆਹ ਵੇਖੋ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਅੱਜ ਕਟਿੰਗ ਕਰ ਰਹੇ ਹੋ ਇਹਨਾਂ ਦੀ ਜੀ?
ਹਾਂਜੀ ਹਾਂਜੀ, ਅੱਜ ਇਹਨਾਂ ਦੀ ਕਟਿੰਗ ਸ਼ੈਟਿੰਗ ਕਰ ਰਹੇ ਹਾਂ ਵਧੀਆ।
ਅੱਛਾ, ਇਹ ਕਰਨੀ ਪੈਂਦੀ ਹਰ ਸਾਲ?
ਜੂਆਂ ਜੂਆਂ। ਹਾਂ, ਇਹ ਜਿਵੇਂ ਮੰਨ ਲਓ ਹੁਣ ਗਰਮੀਆਂ ਸੀਜ਼ਨ ਆ ਗਿਆ, ਇੱਕ ਹੁਣ ਹੋ ਜੂਗੀ ਤੇ ਇੱਕ ਜਾਂਦੀ ਜਾਂਦੀ ਮੰਨ ਲਓ ਜਾਂਦੀ ਗਰਮੀ ਚ ਹੋ ਜੂਗੀ ਨਾ, ਫਿਰ ਇਹ ਪਿੱਸੂਆਂ ਤੋਂ ਹੋਰ ਨਾਲੇ ਵਾਲ ਨਵੇਂ ਸੋਹਣੇ ਆਉਂਦੇ ਐ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਪਸ਼ੂ ਜਾਨ ਚ ਜਾਨ ਆ ਜਾਂਦੀ ਹੁਣ ਗਰਮੀਆਂ ਦੇ ਵਿੱਚ। ਆਪਾਂ ਵੀ ਜਿਵੇਂ ਕਟਿੰਗ ਕਰਾ ਲੈਣੇ, ਕਿੰਨੇ ਸੈੱਟ ਹੋ ਜਾਂਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਗੱਲ ਇਹਨਾਂ ਦੀ ਹੈ।
ਆਹ ਵੇਖੋ ਮਿੱਤਰੋ, ਬਹੁਤ ਸੋਹਣੀ ਕਟਿੰਗ ਕਰਦੇ ਆ।
ਹਾਂ, ਇੱਕ ਜੂੰ ਇਹਦੇ ਪਹਿਲਾਂ ਜੂੰ ਤੇ ਪਿੱਸੂ ਸੀ ਬਹੁਤ, ਹੁਣ ਦੇਖੋ ਇੱਕ ਨਹੀਂ ਹੈਗਾ, ਸਾਫ ਸੁਥਰੀ ਹੋ ਗਈ ਨਾ।
ਠੀਕ ਹੈ। ਹਾਂ, ਬਹੁਤ ਸਾਫ ਹੋਈ ਹੈ। ਹਾਂਜੀ,
ਨਾਲੇ ਆਹ ਨਵੇਂ ਵਾਲ ਆਣਗੇ, ਉਨੀ ਜ਼ਿਆਦਾ ਚਮਕ ਆਊਗੀ ਬੱਕਰੀ 'ਚ।
ਠੀਕ ਹੈ ਜੀ। ਤੇ ਆ ਵਿਖਾਇਓ ਤੁਹਾਡਾ ਹੇਅਰ ਕਟਰ ਜਾ।
ਆਹ ਆ ਸਿਸਟਮ ਹੈ, ਇਹ ਚੰਗੀ ਕੰਪਨੀ ਦਾ ਲਈਏ ਤਾਂ ਪੰਜ ਛੇ ਹਜ਼ਾਰ ਦਾ ਆਉਂਦਾ ਹੈ।
ਅੱਛਾ, ਆਹ ਸਿਸਟਮ ਹੈ। ਠੀਕ ਹੈ ਜੀ।
ਬਾਕੀ ਜੇ ਦੇਸੀ ਆਮ ਲਈਏ ਤਾਂ ਮਤਲਬ ਤਿੰਨ ਹਜ਼ਾਰ ਪੱਚੀ ਸੌ ਤੋਂ ਸਟਾਰਟ ਹੋ ਜਾਂਦਾ ਹੈ।
ਠੀਕ ਹੈ ਜੀ।
ਇਹ ਆਪਾਂ ਕੰਪਨੀ ਦਾ ਮੰਗਾਇਆ ਹੈ ਪੰਜ ਹਜ਼ਾਰ ਛੇ ਪੰਜ ਹਜ਼ਾਰ ਰੁਪਈਆਂ ਦਾ, ਬਹੁਤ ਵਧੀਆ।
ਠੀਕ ਹੈ ਜੀ।
ਇਹਦੇ ਨਾਲ ਅਸੀਂ ਦੋ ਤਿੰਨ ਦੋ ਦਿਨਾਂ ਦੇ ਵਿੱਚ ਵਿੱਚ ਸੌ ਬੱਕਰੀਆਂ ਕਤਰਤੀਆਂ।
ਦੋ ਦਿਨਾਂ 'ਚ ਜੀ?
ਹਾਂ, ਪਰਲੇ ਫਾਰਮ ਤੇ ਸੀ ਅੱਸੀ ਪਚਾਸੀ ਉਹ ਕਤਰੀਆਂ, ਅੱਜ ਸਵੇਰ ਤੇ ਇੱਧਰ ਲੱਗ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਫਿਰ ਤਾਂ ਕੰਮ ਬਹੁਤ ਖਿੱਚਦਾ ਜੀ ਇਹ।
ਬਹੁਤ ਬਹੁਤ ਬਹੁਤ, ਕੈਂਚੀ ਨਾਲ ਤਾਂ ਨਹੀਂ ਹੁੰਦੇ ਸੀ ਛੇ ਮਹੀਨੇ ਹੀ।
ਠੀਕ ਹੈ ਜੀ।
ਹਾਂ।
ਲਈ ਮਿੱਤਰੋ, ਤੁਸੀਂ ਵੀ ਹੇਅਰ ਕੱਟਰ ਲਿਆ ਲੈ ਕੇ ਕਟਿੰਗ ਕਰ ਸਕਦੇ ਹੋ। ਧੰਨਵਾਦ ਜੀ।